ਫਲਕਾ ਫਤਿਹਗੜ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਬਲਬੀਰ ਸਿੰਘ ਪਨੂ ਅੱਜ ਫਤਿਹਗੜ ਚੂੜੀਆਂ ਆਮ ਆਦਮੀ ਪਾਰਟੀ ਦਫਤਰ ਪਹੁੰਚੇ ਜਿੱਥੇ ਉਹਨਾਂ ਵੱਲੋਂ ਫਤਿਹਗੜ ਚੂੜੀਆਂ ਦੇ ਸ਼ਹਿਰ ਅਤੇ ਇਲਾਕੇ ਹਲਕੇ ਫਤਿਹਗੜ ਚੂੜੀਆਂ ਦੇ ਵੱਖ-ਵੱਖ ਪਿੰਡਾਂ ਚ ਆਏ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਹੋਰ ਜਿਹੜੇ ਲੋਕ ਨੇ ਜਿੰਨਾਂ ਦੀਆਂ ਸਮੱਸਿਆਵਾਂ ਉਹਨਾਂ ਨੂੰ ਹੱਲ ਕਰਨ ਦੀ ਲਈ ਇੱਥੇ ਪਹੁੰਚੇ ਤੇ ਇਸ ਮੌਕੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਵੀ ਮੌਜੂਦ ਹਨ ਜਿਨ੍ਹਾਂ ਨਾਲ ਗੱਲਬਾਤ ਰਹੀ ਲੋਕਾਂ ਦੀਆਂ ਮੁਸ਼ਕਲਾਂ ਹੱਲ ਕੀਤੀਆਂ ਜਾ ਰਹੀਆਂ ਹਨ ਗੱਲਬਾਤ ਕਰਦੇ ਬਲਬੀਰ ਸਿੰਘ ਪੰਨੂ ਨਾਲ ਅੱਜ ਫਟੇਗੜ ਅੱਜ ਲੋਕਾਂ ਦੀਆਂ ਇੱਥੇ ਫਟੇਗੜ ਟੂੜੀਆਂ ਤੇ ਆ ਰਹੀਆਂ ਸਵਸਿਆਵਾਂ ਦੇ ਸੁਣ ਸਮਾ ਲਾ ਕੇ ਸਭ ਤੋਂ ਪਹਿਲਾਂ ਜੀ ਬਹੁਤ-ਬਹੁਤ ਧੰਨਵਾਦ ਸਾਡੇ মিডিਆ ਵਾਲੇ ਵੀਰਾਂ ਦਾ ਫਟੇਗੜ ਦੀ ਸਾਰੇ ਸਾਡੇ ਭਰਾਵਾਂ ਦਾ ਫਟੇਗੜ ਚੂੜੀਆਂ ਹਲਕੀ ਦੇ ਸਾਰੇ ਵਸਨੀਕਾਂ ਦਾ कि ਜਿਹੜੇ ਬੜਾ ਸਹਿਯੋਗ ਦਿੰਦੇ ਨੇ ਦਿੱਲੀ ਦੇ ਵਿੱਚ ਇਲੈਕਸ਼ਨ ਦਾ ਬੜਾ ਜ਼ੋਰ ਸੀ ਇਸ ਕਰਕੇ ਥੋੜਾ ਸਮਾਵਤ ਲੱਗ ਗਿਆ ਅਸੀਂ ਹਰ ਹਫਤੇ ਵੀਰਵਾਰ ਦੇ ਵੀਰਵਾਰ ਜੋ ਟਾਈਮ ਰੱਖਿਆ ਸੀ ਵੀ ਫਤੇਗੜ ਸ਼ਹਿਰ ਦੇ ਵਿੱਚ ਸ਼ਹਿਰ ਵਾਸੀਆਂ ਦੀਆਂ ਮੁਸ਼ਕਲਾਂ ਸੁਣਨ ਕਈ ਸਾਡੇ ਪਿੰਡਾਂ ਤੋਂ ਭਰਾ ਵੀ ਆ ਜਾਂਦੇ ਨੇ ਸ਼ਹਿਰ ਵਾਸੀ ਸਾਰੇ ਦੁਕਾਨਦਾਰ ਨੇ ਇਸ ਕਰਕੇ ਮੈਨੂੰ ਖੁਦ ਇੱਥੇ ਆਉਣਾ ਪੈਂਦਾ ਵੀ ਕਿਸੇ ਭਰਾ ਨੂੰ ਆਪਣਾ ਕਾਰੋਬਾਰ ਛੱਡ ਕੇ ਨਾ ਆਉਣਾ ਪਵੇ ਅੱਜ ਸਾਡੇ ਸਾਰੇ ਵਿਭਾਗਾਂ ਤੋਂ ਐਸਡੀਓ ਸਾਹਿਬ ਜਈ ਸਾਹਿਬ ਸਾਡੇ ਵਾਟਰ ਸਪਲਾਈ ਤੋਂ ਬਿਜਲੀ ਬੋਰਡ ਤੋਂ ਔਰ ਜਿੰਨੇ ਵੀ ਸਬੰਧਤ ਵਿਭਾਗ ਨੇ ਸਾਰੇ ਵਿਭਾਗਾਂ ਦੇ ਸਾਡੇ ਅਫਸਰ ਬਿਲਕੁਲ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇ ਰਹੇ ਨੇ ਔਰ ਸ਼ਹਿਰ ਵਾਸੀਆਂ ਦੀਆਂ ਜਿਹੜੀਆਂ ਆਉਣ ਵਾਲੀਆਂ ਮੁਸ਼ਕਲਾਂ ਕਈ ਮੁਸ਼ਕਲਾਂ ਸਾਹਮਣੇ ਆਉਂਦੀਆਂ ਨੇ ਬਿਜਲੀ ਬੋਰਡ ਦੀਆਂ ਕਈ ਮੁਸ਼ਕਲਾਂ ਸਾਹਮਣੇ ਆਈਆਂ ਵਾਟਰ ਸਪਲਾਈ ਦੀਆਂ ਕਈ ਆਈਆਂ ਕਈ ਮੁਸ਼ਕਲਾਂ ਸੀਵਰੇਜ ਦੀਆਂ ਕਈ ਮੁਸ਼ਕਲਾਂ ਸਾਹਮਣੇ ਆਈਆਂ ਤਾਂ ਜੋ ਸੌਖੇ ਤਰੀਕੇ ਦੇ ਨਾਲ ਸ਼ਹਿਰ ਵਾਸੀਆਂ ਦਾ ਹੱਲ ਕਰ ਸਕੀਏ ਇਸ ਕਰਕੇ ਹਫਤੇ ਦਾ ਇੱਕ ਦਿਨ ਅਸੀਂ ਅਦਗੜ ਚੂੜੀਆਂ ਸ਼ਹਿਰ ਦੇ ਵਿੱਚ ਦਿੰਨੇ ਆ ਤਾ ਜੋ ਕਿਸੇ ਸਾਡੇ ਭਰਾ ਨੂੰ ਆਪਣੇ کاروبار ਤੋਂ ਜਾਣ ਤੋਂ ਮੁਸ਼ਕਲ ਆਵੇ ਆਪਣੀ ਕਿਉਂਕਿ ਰੋਜੀ ਰੋਟੀ ਹਰ ਇੱਕ ਦੁਕਾਨਦਾਰ ਦੀ ਇੱਕ ਛੋਟੇ ਤੋਂ ਲੈ ਕੇ ਵੱਡੇ ਦੁਕਾਨਦਾਰ ਦੀ ਇੱਕ ਦੁਕਾਨ ਰੋਜੀ ਰੋਟੀ ਹੈ ਮੈਂ ਨਹੀਂ ਚਾਹੁੰਦਾ ਕਿ ਆਪਣੀ ਦੁਕਾਨ ਨੂੰ ਛੱਡ ਕੇ ਉਹ ਮੇਰੇ ਪਿੱਛੇ ਪਿੱਛੇ ਤੁਰਿਆ ਫਰੇ ਮੈਂ ਖੁਦ ਇਸ ਕਰਕੇ ਫੈਸਲਾ ਕੀਤਾ ਹੈ ਸਾਰੇ ਹਲਕਾ ਵਾਸੀਆਂ ਦੀ ਸਲਾਹ ਦੇ ਨਾਲ ਫੈਸਲਾ ਕੀਤਾ ਇਹ ਹਫਤੇ ਦੇ ਵਿੱਚ ਅਸੀਂ ਇੱਕ ਦਿਨ ਸ਼ਹਿਰ ਨੂੰ द्या ਕਰਨਾ ਪਰ ਸ਼ਹਿਰ ਵਾਸੀਆਂ ਨੂੰ ਮੇਰੀ ਬੇਨਤੀ ਆ ਕਿਸੇ ਨੂੰ ਵੀ ਚੀਜ਼ ਗੰਦੀ ਲੋੜਨੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰਾਂਗੇ ਕਿਸੇ ਦਾ ਵੀ ਕੋਈ ਪਰਸਨਲ ਕੰਮ ਹੈ ਕਿਸੇ ਦਾ ਮਕਾਨ ਕੱਚਾ ਹੈ ਕਿਸੇ ਦੇ ਘਰ ਦੇ ਵਿੱਚ ਬਾਥਰੂਮ ਨਹੀਂ ਜੋ ਸਰਕਾਰ ਵੱਲੋਂ ਸਪਲਟ ਆਉਂਦੀਆਂ ਨੂੰ ਸਾਹਿਬ ਇੱਕ ਨਾ ਸ਼ਹਿਰ ਚ ਬੜਾ ਵੱਡਾ ਮਸਲਾ ਹੈਗਾ ਵਾ ਟ੍ਰੈਫਿਕ ਦਾ ਲੋਕੀ ਉਸ ਤੋਂ ਬੜੇ ਤੰਗ ਹੋ ਗਏ ਨੇ ਇੱਥੇ ਨਾ ਤਿੰਨ ਚਾਰ ਟ੍ਰੈਫਿਕ ਦੇ ਵੱਲੇ ਆ ਜਾਂਦੇ ਗਾਜ ਇਹ ਅਹੀ ਬੜਾ ਜ਼ੋਰ ਲਾ ਕੇ ਖਬਰਾਂ ਚ ਲੱਪਣੀ ਦੇਖੋ ਮੈਂ ਧਿਆਨ ਦਿਓ ਤੇ ਸ਼ਹਿਰ ਵਾਲਾ ਖੁਸ਼ ਹੋਣੇ ਚਾਹਤ ਮੇਰੀ ਸਾਰੇ ਹੀ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਜਿਹੜੇ ਦੁਕਾਨਦਾਰ ਭਰਾਏ ਵੇਖੋ ਮੈਂ ਵੀ ਸਮਝਦਾ ਆਂ ਵੀ ਜਗ੍ਹਾ ਥੋੜੀ ਆ ਇਹ ਜੀ ਜੀ ਮੈਂ ਵੀ ਸਮਝਦਾ ਆ ਵੀ ਦੁਕਾਨਾਂ ਛੋਟੀਆਂ ਨੇ ਜਗ੍ਹਾ ਥੋੜੀ ਐ ਲੇਕਿਨ ਥੋੜਾ ਥੋੜਾ ਦੋਨਾਂ ਨੂੰ ਸੈਟਮੈਂਟ ਕਰਨੀ ਪੈਣੀ ਆ ਸਾਡੇ ਜਿਹੜੇ ਪਿੰਡਾਂ ਤੋਂ ਭਰਾ ਹੁੰਦੇ ਨੇ ਗੱਡੀਆਂ 'ਚ ਉਹਨਾਂ ਨੂੰ ਵੀ ਥੋੜਾ ਪੈਦਲ ਚੱਲ ਕੇ ਦਾਣਾ ਪਣਾ ਔਰ ਦੁਕਾਨਦਾਰਾਂ ਨੂੰ ਵੀ ਕਿ ਥੋੜਾ ਥੋੜਾ ਦੁਕਾਨ ਦੇ ਪਿੱਛੇ ਸਮਾਨ ਦੇ ਪਿੱਛੇ ਕਰਕੇ ਲਾਉਣ ਜੋ ਤਾਂ ਜੋ ਟ੍ਰੈਫਿਕ ਦੀ ਮੁਸ਼ਕਲ ਨਾ ਆਵੇ ਫਿਰ ਵੀ ਅਸੀਂ ਫਿਰ ਵੀ ਵੇਖੋ ਫਿਰ ਵੀ ਅਸੀਂ ਇਸ ਤਰੀਕੇ ਦਾ ਕੋਈ ਹੱਲ ਜਰੂਰ ਲੱਭਾਂਗੇ ਕੋਈ ਗੱਲ ਨਹੀਂ ਹੱਲ ਅਸੀਂ ਇੱਕ ਕੱਢਿਆ ਵਾ ਇੱਕ ਗਰਾਊਂਡ ਦੇ ਬਾਰੇ ਅਸੀਂ ਡਿਸਕਸ ਚੱਲ ਰਹੀ ਆ ਵੀ ਜੇ ਗਰਾਊਂਡ ਜੇ ਆਪਾਂ ਪਾਰਕਿੰਗ ਐਕਸਾਈਟ ਤੇ ਬਣਾਵਾਂਗੇ ਤਾਂ ਜੋ ਸਾਡੇ ਪਿੰਡਾਂ ਵਾਸੀਆਂ ਨੂੰ ਔਰ ਸਾਡੇ ਜਿਹੜੇ ਸ਼ਹਿਰਾਂ ਦੇ ਭਰਾਵਾ ਵੇਖੋ ਜੇ ਅਸੀਂ ਇਦਾਂ ਕਰਦੇ ਹਾਂ ਤਾਂ ਸਾਡੇ ਦੁਕਾਨਦਾਰਾਂ ਨੂੰ ਵੀ ਬੈਨੀਫਿਟ ਹੁੰਦਾ ਸਾਡੀ ਦੁਕਾਨਦਾਰੀ ਦੀ ਸੇਲ ਵਧੂਗੀ ਸਾਡੇ ਪਿੰਡਾਂ ਤੋਂ ਗਾਗ ਹੋਰ ਵਧਣਗੇ ਪਿੰਡਾਂ ਦੇ ਵਿੱਚ ਆਉਣ ਵਾਲੇ ਗਾਗਾ ਨੂੰ ਕੋਈ ਮੁਸ਼ਕਲ ਨਹੀਂ ਆਊਗੀ ਇਹ ਸਾਨੂੰ ਸਾਰਿਆਂ ਨੂੰ ਇੱਕ ਸਮਾਜ ਦੇ ਵਿੱਚ ਚੰਗੇ ਸਮਾਜ ਦੇ ਵਿੱਚ ਵਿਚਰਨ ਵਾਸਤੇ ਸਾਨੂੰ ਸਾਰਿਆਂ ਨੂੰ ਆਪਸ ਵਿੱਚ ਨਾਲ ਮਿਲ ਕੇ ਸਾਥ ਜਰੂਰ ਦੇਣਾ ਚਾਹੀਦਾ ਹੈ ਦਿੱਲੀ ਇਲੈਕਸ਼ਨ ਕਿਹੋ ਜਿਹਾ ਸੀ ਦਿੱਲੀ ਇਲੈਕਸ਼ਨ ਬਹੁਤ ਵਧੀਆ ਰਹੀ ਜੀ ਦਿੱਲੀ ਦੇ ਵਿੱਚ ਬਹੁਤ ਕੁਝ ਵੇਖਣ ਨੂੰ ਮਿਲਿਆ ਕਾਫੀ ਇਲੈਕਸ਼ਨਾਂ ਅਸੀਂ ਪੰਜਾਬ ਦੇ ਵਿੱਚ ਵੇਖੀਆਂ ਹਰਿਆਣਾ ਦੇ ਵਿੱਚ ਵੇਖੀਆਂ ਗੁਜਰਾਤ ਦੇ ਵਿੱਚ ਵੇਖੀਆਂ ਦਿੱਲੀ ਇਲੈਕਸ਼ਨ ਦੇ ਵਿੱਚ ਮੈਂ ਜੋ ਵੇਖਿਆ ਨਰਿੰਦਰ ਮੋਦੀ ਜੀ ਨੂੰ ਅਰਵਿੰਦ ਕੇਜਰੀਵਾਲ ਜੀ ਦਾ ਡਰ ਵੇਖਿਆ ਮੈਨੂੰ ਨਹੀਂ ਲੱਗਦਾ ਵੀ ਉਹ ਆਪਣੀ ਇਲੈਕਸ਼ਨ ਦੇ ਉੱਤੇ ਵੀ ਇੰਨੀ ਜ਼ਿਆਦਾ ਗੁੰਡਾਗਰਦੀ ਕੀਤੀ ਹੋਊਗੀ ਪਰਸਲ ਸੀਟ ਤੇ ਜਿੰਨੀ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਜਿੱਥੋਂ ਇਲੈਕਸ਼ਨ ਲੜਨੇ ਉਹਨਾਂ ਦੀ ਸੀਟ ਦੇ ਉੱਤੇ ਘੱਟੋ-ਘੱਟ 5 ਤੋਂ 30 ਇਹਨਾਂ ਨੇ ਆਪਣੇ ਐਮਐਲਏ ਲਾਏ ਸੀ 5 ਤੋਂ 7 ਆਪਣੇ ਇਹਨਾਂ ਦੇ ਐਮਪੀ ਲੱਗੇ ਸੀ ਇੰਨਾ ਇਹਨਾਂ ਨੂੰ ਡਰ ਰਵਿੰਦ ਕੇਜਰੀਵਾਲ ਦਾ ਧਰ ਬੋਲਦਾ ਹੈ ਦਿੱਲੀ ਇਲੈਕਸ਼ਨ ਦੇ ਵਿੱਚ ਲੋਕ ਗਰਾਊਂਡ ਲੈਵਲ ਦੇ ਜੋ ਸਹੀ ਲੋਕ ਨੇ ਜੋ ਵੋਟਰ ਨੇ ਜੋ ਸੱਚੇ ਸੁੱਚੇ ਵੋਟਰ ਨੇ ਰਵਿੰਦ ਕੇਜਰੀਵਾਲ ਦੇ ਨਾਲ ਹੈ ਔਰ ਬੜੇ ਵੱਡੇ ਪੱਦਰ ਤੇ ਰਵਿੰਦ ਕੇਜਰੀਵਾਲ ਜੀ ਨੂੰ ਵੋਟਾਂ ਪਾਈਆਂ ਨੇ ਬੜੇ ਵੱਡੇ ਪੱਦਰ ਤੇ ਰਵਿੰਦ ਕੇਜਰੀਵਾਲ ਜੀ ਦੀ ਹਾਜ਼ਰੀ ਦੇ ਵਿੱਚ ਦਿੱਲੀ ਦੇ ਵਿੱਚ ਦੁਬਾਰਾ ਸਰਕਾਰ ਬਣੀ ਜੀ 11 ਰਾਤੀ ਜੁਲਾਈ ਦੀ ਤਾਰੀਖ ਤੇ ਚਲੀ ਚਲੀ ਗਈ ਦੋ ਚੱਕਰ ਵਿੱਚ ਕੋਈ ਇਸ ਤਰ੍ਹਾਂ ਦਾ ਚੱਕਰ ਰੱਖੋ ਬਹੁਤ ਮਾੜੀ ਜੋ ਘਟਨਾ ਹੋਈ ਹੈ ਫਤਿਹਗੜ੍ਹ ਸ਼ਹਿਰ ਦੇ ਵਿੱਚ ਜਿਹੜੀ ਗੋਲੀ ਚੱਲੀ ਹੈ ਬਹੁਤ ਮਾੜੀ ਮੈਨੂੰ ਪਤਾ ਲੱਗਾ ਵੀ ਇੱਕ ਭਰਾ ਦੀ ਵਿੱਚ ਡੈਥ ਵੀ ਹੋ ਗਈ ਹੈ ਬਹੁਤ ਮਾੜਾ ਹੋਇਆ ਬਹੁਤ ਨਿੰਦਣਯੋਗ ਗੱਲ ਹੈ ਇਦਾਂ ਦੀ ਵੇਖੋ ਸੀਸੀਟੀਵੀ ਕੈਮਰੇ ਦੀ ਸ਼ਾਇਦ ਪੁਲਿਸ ਵੀਡੀਓ ਕਢਵਾ ਰਹੀ ਹੈ ਥੋੜੇ ਸਮੇਂ ਤੱਕ ਤੁਹਾਨੂੰ ਵੀ ਪਤਾ ਲੱਗ ਜਾਏਗਾ ਜੋ ਵੀ ਹੋਇਆ ਕੁੱਲ ਮਿਲਾ ਕੇ ਮਾੜਾ ਹੋਇਆ ਇਹਦਾ ਨਹੀਂ ਕਰਨਾ ਚਾਹੀਦਾ ਕਿਉਂਕਿ ਛੋਟੇ-ਛੋਟੇ ਜਿਹੜੇ ਲੜਾਈ ਝਗੜੇ ਨੇ ਛੋਟੀਆਂ-ਛੋਟੀਆਂ ਬੱਚਿਆਂ ਦੀਆਂ ਗੱਲਾਂ ਤੋਂ ਗੱਲਾਂ ਵੱਧ ਜਾਂਦੀਆਂ ਛੋਟੇ-ਛੋਟੀਆਂ ਗੱਲਾਂ ਤੋਂ ਫਿਰ ਵੱਡਿਆਂ ਤੇ ਆਉਂਦੀਆਂ ਤੇ ਐਡੇ ਵੱਡੇ ਨੁਕਸ ਸੀਸੀਟੀਵੀ ਕੈਮਰਿਆਂ ਦੀ ਵੀਡੀਓ ਪੁਲਿਸ ਰਿਕਵਰ ਕਰ ਰਹੀ ਹੈ ਥੋੜੇ ਸਮੇਂ ਤੱਕ ਪਤਾ ਲੱਗ ਜਾਏਗਾ ਕਿ ਕਿਹਦੀ ਗਲਤੀ ਹੈ ਕਿਹਦੇ ਕਾਰਨ ਹੋਇਆ ਕਿੱਦਾਂ ਹੋਇਆ ਲੇਕਿਨ ਬਹੁਤ ਮੰਦਭਾਗੀ ਕਰਨਾ ਹੈ ਔਰ ਜੋ ਵੀ ਹੋਇਆ ਹੋਊਗਾ ਮੇਰੀਆਂ ਵੀ ਇਹੀ ਪ੍ਰਸ਼ਾਸਨ ਨੂੰ ਵੀ ਹੁਦੈਤਾ ਨੇ ਔਰ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਹੈ ਜਿਹਦੀ ਗਲਤੀ ਹੋਗੀ ਉਹਨੂੰ ਗਲਤੀ ਦੇ ਭਾਵ ਤੇ ਜੋ ਐਫਆਈਆਰ ਬਣਦੀ ਹੋਗੀ ਉਹ ਤੇ ਐਫਆਈਆਰ ਕੀਤੀ ਜਾਊਗਾ ਪੰਜਾਬ ਚੋਰ ਕਮਿਸ਼ਨ ਵੱਲੋਂ ਜ਼ਿਲ੍ਹਾ ਪੀਰ ਬਲਾਕ ਸੰਭਕ ਚੋਣਾਂ ਦੀ ਤਿਆਰੀ ਸ਼ੁਰੂ ਕਰਤੀ ਮਿਲ ਕੋ ਜੀ ਥੋੜੇ ਸਮੇਂ ਤੱਕ ਟਾਈਮ ਪੀਰੀਅਡ ਪੂਰਾ ਹੋ ਚੁੱਕਾ ਹੈ ਉਹ ਵੈਸੇ ਥੋੜੇ ਸਮੇਂ ਤੱਕ ਜ਼ਿਲ੍ਹਾ ਪ੍ਰਸ਼ਦ ਦੇ ਇਲੈਕਸ਼ਨ ਹੋਣੀ ਹੈ ਬਲਾਕ ਸਮਤੀ ਦੇ ਇਲੈਕਸ਼ਨ ਉਹਨਾਂ ਦੇ 5 ਸਾਲ ਪੂਰੇ ਹੋ ਚੁੱਕੇ ਨੇ ਇਲੈਕਸ਼ਨ ਦੀ ਡੇਲ ਡਿਊ ਹੈ ਵਧੀਆ ਜੀ ਵਧੀਆ ਆਮ ਆਦਮੀ ਪਾਰਟੀ ਪਹਿਲੇ ਵੀ ਤੁਹਾਨੂੰ ਪਤਾ ਤੁਹਾਨੂੰ 190ਾਂ ਚੋਂ 172 ਰਿਜ਼ਲਟਾਂ ਚ ਬਣੇ ਨੇ 90% ਰਿਜ਼ਲਟ ਹੈ ਹੁਣ ਸਾਡੇ ਭਰਾ ਤਿਆਰ ਬਰ ਤਿਆਰ ਬੈਠੇ ਨੇ ਆਪਾਂ ਪਹਿਲੇ ਟੀਮਾਂ ਤਿਆਰ ਰੱਖੀਆਂ ਨੇ ਜਿਨ੍ਹਾਂ ਨੂੰ ਅਸੀਂ ਬਲਾਕ ਸਮਤੀ ਦੀਆਂ ਇਲੈਕਸ਼ਨਾਂ ਲੜਾਉਣੀਆਂ ਨੇ ਸਾਡੇ ਸਰਪੰਚਾਂ ਦੀ ਸਲਾਹ ਦੇ ਨਾਲ ਸਾਡੇ ਮੈਂਬਰਾਂ ਦੀ ਸਲਾਹ ਦੇ ਨਾਲ